ਮਾਝ ਮਹਲਾ ਪੰਜਵਾਂ। ਲਾਲ ਗੋਪਾਲ ਦਇਆਲ ਰੰਗੀਲੇ, ਗੈਰ ਗੰਭੀਰ ਬੇਅੰਤ ਗੋਬਿੰਦੇ, ਊਚ ਅਥਾਹ ਬੇਅੰਤ ਸੁਆਮੀ, ਸਿਮਰ ਸਿਮਰ ਹਉ ਜੀਵਾਂ ਜੀਉ। ਦੁਖ ਭੰਜਨ ਨਿਧਾਨ ਅਮੋਲੇ, ਨਿਰਭਉ ਨਿਰਵੈਰ ਅਥਾਹ ਅਤੁਲੇ। ਅਕਾਲ ਮੂਰਤ ਅਜੂਨੀ ਸੰਭਉ, ਮਨ ਸਿਮਰਤ ਠੰਡਾ ਥੀਵਾਂ ਜੀਉ। ਸਦਾ ਸੰਗੀ ਹਰਿ ਰੰਗ ਗੋਪਾਲਾ, ਊਚ ਨੀਚ ਕਰੇ ਪ੍ਰਤਪਾਲਾ। ਨਾਮ ਰਸਾਇਣ ਮਨ ਤ੍ਰਿਪਤਾਇਨ, ਗੁਰਮੁਖ ਅੰਮ੍ਰਿਤ ਪੀਵਾ ਜੀਉ। ਦੁਖ ਸੁਖ ਪਿਆਰੇ ਤੁਧ ਧਿਆਈ, ਏ ਸੁਮਤ ਗੁਰੂ ਤੇ ਪਾਈ। ਨਾਨਕ ਕੀ ਧਰ ਤੂੰ ਹੈ ਠਾਕੁਰ, ਹਰ ਰੰਗ ਪਾਰ ਪਰੀਵਾਂ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਕੀ ਸਾਜੀ ਨਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਆਪ ਸਭ ਨਾਮ ਦੇ ਰਸੀਏ ਸਤ ਸੰਗੀ ਜਨ, ਮੀਰੀ ਪੀਰੀ ਦੇ ਮਾਲਕ ਹਜੂਰ ਗੁਰਦੇਵ ਪਾਤਸ਼ਾਹ ਬੰਦੀ ਛੋੜ ਦਾਤੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦੇ ਦਰੋਂ ਘਰੋਂ ਵਰਸਾਏ ਦਾਸ ਅਨੰਦ ਮੇਰੋ ਨਿਜ ਰੂਪ। ਬਿਧੀ ਚੰਦ ਛੀਨਾ ਗੁਰੂ ਕਾ ਸੀਨਾ। ਬਾਬਾ ਜੀ ਦੇ ਪਾਵਨ ਪਵਿੱਤਰ ਮਹਾਨ ਪੂਜਨੀਕ ਮੁਬਾਰਕ ਸ਼ੋਭਨੀਕ ਤਪ ਅਸਥਾਨ ਗੁਰਦੁਆਰਾ ਸ੍ਰੀ ਭੱਠ ਸਾਹਿਬ ਨਗਰ ਪੱਟੀ ਵਿਖੇ ਆਪ ਸਭ ਸੰਗਤਾਂ ਦੂਰੋਂ ਦੁਰੇਡੇ ਇਲਾਕਿਆਂ ਤੋਂ ਚੱਲ ਕਰਕੇ ਰੋਜ਼ਾਨਾ ਦੇ ਨਿਤਨੇਮ ਦੇ ਅਨੁਸਾਰੀ ਹੋ ਕਰਕੇ ਅੱਜ ਦੇ ਦਿਨ ਵੀ ਅੰਮ੍ਰਿਤ ਵੇਲੇ ਤੋਂ ਪਰਿਵਾਰਾਂ ਸਮੇਤ ਹਾਜ਼ਰੀਨ ਹੋਏ ਹੋ।
ਸਤਿਗੁਰੂ ਮਹਾਰਾਜ ਜੀ ਦੀ ਹਜ਼ੂਰੀ ਦੇ ਅੰਦਰ ਸੱਜ ਕਰਕੇ ਆਪ ਜੀਆਂ ਨੇ ਸੋਢੀ ਸੁਲਤਾਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ, ਜਗਤ ਦੇ ਗੁਰੂ ਬਾਬਾ ਪੀਰਾਂ ਦੇ ਪੀਰ ਧੰਨ ਨਾਨਕ ਨਿਰੰਕਾਰੀ ਸਤਿਗੁਰੂ ਮਹਾਰਾਜ ਜੀ ਦੇ ਅੰਮ੍ਰਿਤਮਈ ਦਰਗਾਹੀ ਬਚਨ, ਪਾਵਨ ਸ੍ਰੀ ਗੁਰਬਾਣੀ ਦੇ ਬੋਲ, ਸ੍ਰੀ ਆਸਾ ਜੀ ਕੀ ਵਾਰ ਦਾ ਹਰ ਜਸ ਕੀਰਤਨ ਗੁਰੂ ਘਰ ਦੇ ਸਾਜੇ ਹੋਏ ਰਾਗੀ ਅਤੇ ਸਾਜੀ ਸਿੰਘਾਂ ਦੀ ਰਸਨਾ ਤੋਂ ਸਰਵਨ ਕੀਤੇ। ਆਓ ਗੁਰਮੁਖੋ, ਦਲ ਪੰਥ ਦੀ ਮਰਿਆਦਾ ਦੇ ਅਨੁਸਾਰ ਜੋ ਆਪ ਜੀ ਸ੍ਰੀ ਪਾਵਨ ਗੁਰਬਾਣੀ ਦੀ ਲੜੀਵਾਰ ਸ਼ਬਦ ਦੀ ਵਿਚਾਰ ਸਰਵਣ ਕਰਦੇ ਆ ਰਹੇ ਹੋ। ਸਤਿਗੁਰੂ ਮਹਾਰਾਜ ਕਿਰਪਾ ਕਰਨ ਜੋ ਅੱਜ ਸਾਨੂੰ ਤਰਸ ਦੇ ਘਰ ਆ ਕੇ, ਮੇਰਾਮਤ ਦੇ ਘਰ ਆ ਕੇ, ਜੋ ਨਾਮ ਦੇ ਸਾਗਰ ਵਿੱਚੋਂ ਮਾਨਕ ਮੋਤੀ ਹੀਰੇ ਜਵਾਹਰਾਤ ਜੋ ਸ਼ਬਦ ਅੱਜ ਸਾਨੂੰ ਬਖਸ਼ਿਆ ਹੈ, ਸਤਿਗੁਰੂ ਧੰਨ ਗੁਰੂ ਅਰਜਨ ਦੇਵ ਮਹਾਰਾਜ ਆਪ ਹੀ ਵਿੱਚ ਵਰਤ ਕੇ ਆਪਣੇ ਬਖਸ਼ਿਸ਼ ਕੀਤੇ ਹੋਏ ਸ਼ਬਦ ਦੀ ਵਿਚਾਰ ਆਪ ਹੀ ਕਰਵਾ ਲੈਣ। ਆਓ ਗੁਰਮੁਖੋ, ਸ਼ਬਦ ਦੀ ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਤਨ ਮਨ ਨੂੰ ਹਰਿਆ ਕਰਦਿਆਂ ਹੋਇਆਂ, ਰੂਹਾਨੀਅਤ ਨੂੰ ਖੇੜਾ ਦਿੰਦਿਆਂ ਹੋਇਆਂ, ਹਿਰਦੇ ਅਤੇ ਰਸਨਾ ਨੂੰ ਪਵਿੱਤਰ ਕਰਦਿਆਂ ਹੋਇਆਂ ਸਤਿਗੁਰੂ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਜਿਤਨੇ ਵੀ ਸਰੀਰ ਸਜ ਕੇ ਬੈਠੇ ਨੇ, ਸ਼ਬਦ ਗੁਰ ਪੀਰਾ ਗੈਰ ਗੰਭੀਰਾ ਬਿਨ ਸ਼ਬਦੈ ਜਗ ਬਉਰਾਨਾ। ਸ਼ਬਦ ਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਆਓ ਸਾਰੇ ਰਲ ਕੇ ਸੀਸ ਝੁਕਾਈਏ, ਰਸਨਾ ਨੂੰ ਪਵਿੱਤਰ ਕਰੀਏ। ਗੱਜ ਕੇ ਆਖੋ ਜੀ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਮਾਝ ਮਹੱਲਾ ਪੰਜਵਾਂ। ਇਹ ਜੋ ਸ਼ਬਦ ਹੈ ਰਾਗ ਮਾਝ ਦੇ ਅੰਦਰ, ਪੰਚਮ ਪਾਤਸ਼ਾਹ ਦਇਆ ਦੇ ਦਰਿਆ, ਸ਼ਾਂਤੀ ਦੇ ਪੁੰਜ, ਨਿਮਰਤਾ ਦੇ ਸਾਗਰ, ਸਤਿਗੁਰੂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ, ਸ਼ਹੀਦਾਂ ਦੇ ਸਰਤਾਜ ਸਤਿਗੁਰਾਂ ਦਾ ਉਚਾਰਨ ਕੀਤਾ ਹੋਇਆ ਇਹ ਸ਼ਬਦ ਹੈ। ਮਹਾਰਾਜ ਜੀ ਨੇ ਮਾਝ ਰਾਗ ਦੇ ਅੰਦਰ ਇਹ ਸ਼ਬਦ ਜੋ ਸਾਨੂੰ ਬਖਸ਼ਿਸ਼ ਕੀਤਾ ਹੈ, 99 ਅੰਗ ਦੇ ਉੱਤੇ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਮੁਬਾਰਕ ਸ਼ੋਭਨਿਕ ਅੰਗ ਤੇ ਇਹ ਸ਼ਬਦ ਜਿਹੜਾ ਹੈ ਉਹ ਦਰਜ ਕੀਤਾ ਹੈ। ਸਤਿਗੁਰੂ ਮਹਾਰਾਜ ਜੋ ਅੱਜ ਸਾਨੂੰ ਸਿਧਾਂਤ ਕਰਵਾ ਰਹੇ ਨੇ, ਪਾਤਸ਼ਾਹ ਜੀ ਫਰਮਾਉਂਦੇ ਨੇ, ਲਾਲ ਗੋਪਾਲ ਦਇਆਲ ਰੰਗੀਲੇ, ਲਾਲ ਗੋਪਾਲ ਦਇਆਲ ਰੰਗੀਲੇ। ਭਾਵ ਕਿ ਗੁਰੂ ਸਾਹਿਬ ਮਹਾਰਾਜ ਜੀ ਉਸ ਅਕਾਲ ਪੁਰਖ ਨੂੰ ਜੋ ਕਿ ਲਾਲ ਤੋਂ ਭਾਵ ਹੈ, ਹੇ ਮੇਰੇ ਪਿਆਰੇ ਲਾਲ ਰੰਗੀਲੇ ਪ੍ਰੀਤਮ ਮਨ ਮੋਹਨ ਤੇਰੇ ਦਰਸ਼ਨ ਕੋ ਹੋਵਾਂ। ਜਿਹਦੇ ਦਰਸ਼ਨਾਂ ਤੋਂ ਬਲਹਾਰੇ ਜਾਈਏ, ਵਾਰੇ ਵਾਰੇ ਜਾਈਏ। ਮਹਾਰਾਜ ਕਹਿੰਦੇ, ਹੇ ਮੇਰੇ ਪਿਆਰੇ ਪ੍ਰਭੂ, ਹੇ ਸ੍ਰਿਸ਼ਟੀ ਦੇ ਰਾਖੇ, ਹੇ ਦਇਆ ਦੇ ਘਰ, ਹੇ ਆਨੰਦ ਦੇ ਸੋਮੇ, ਰੰਗੀ ਰੰਗੀ ਭਾਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ, ਬੜੇ ਬੜੇ ਰੰਗਾਂ ਦੇ ਵਿੱਚ ਤੂੰ ਸਾਜੀ ਹੋਈ ਇਹ ਸ੍ਰਿਸ਼ਟੀ ਹੈ। ਹੇ ਮੇਰੇ ਰੰਗੀਲੇ ਪ੍ਰਭੂ, ਹੇ ਆਨੰਦ ਦੇ ਸੋਮੇ, ਦੀਨਾਂ ਦੇ ਦਾਤੇ, ਦਿਆਲਤਾ ਦੇ ਸਾਗਰ, ਗਹਿਰ ਗੰਭੀਰ ਬੇਅੰਤ ਗੋਬਿੰਦੇ, ਹੇ ਡੂੰਘੇ ਤੇ ਵੱਡੇ ਜਿਗਰੇ ਵਾਲੇ, ਹੇ ਬੇਅੰਤ ਗੋਬਿੰਦ, ਊਚ ਅਥਾਹ ਬੇਅੰਤ ਸੁਆਮੀ, ਸਿਮਰ ਸਿਮਰ ਹਉ ਜੀਵਾਂ ਜੀਉ। ਹੇ ਸਭ ਤੋਂ ਉੱਚੇ ਅਥਾਹ ਤੇ ਬੇਅੰਤ ਪ੍ਰਭੂ, ਹੇ ਮੇਰੇ ਸੁਆਮੀ, ਤੇਰੀ ਮਿਹਰ ਦੇ ਨਾਲ ਤੇਰਾ ਨਾਮ ਸਿਮਰ ਸਿਮਰ ਕੇ ਮੈਂ ਆਤਮਿਕ ਜੀਵਨ ਨੂੰ ਹਾਸਲ ਕਰ ਲਿਆ।
ਮੈਂ ਜਿਵੇਂ ਜਿਵੇਂ ਤੈਨੂੰ ਸਿਮਰਦਾ ਹਾਂ, ਮੇਰਾ ਮਨੋਬਲ ਉੱਚਾ ਹੋਈ ਜਾ ਰਿਹਾ। ਦੁੱਖ ਭੰਜਨ ਨਿਧਾਨ ਅਮੋਲੇ, ਹੇ ਜੀਵਾਂ ਦੇ ਦੁੱਖਾਂ ਨੂੰ ਨਾਸ਼ ਕਰਨ ਵਾਲੇ, ਹੇ ਕੀਮਤੀ ਪਦਾਰਥਾਂ ਦੇ ਖਜ਼ਾਨੇ, ਹੇ ਪ੍ਰਭੂ, ਨਿਰਭਉ ਨਿਰਵੈਰ ਅਥਾਹ ਅਤੋਲੇ, ਹੇ ਨਿਡਰ ਨਿਰਵੈਰ, ਜਿਹਦਾ ਕਿਸੇ ਨਾਲ ਵੈਰ ਨਹੀਂ, ਜਿਹਨੂੰ ਕਿਸੇ ਦਾ ਡਰ ਨਹੀਂ, ਹੇ ਕੀਮਤੀ ਖਜ਼ਾਨਿਆਂ ਦੇ ਮਾਲਕ, ਪਿਤਾ ਮੇਰੋ ਬੜੋ ਧਨੀ ਅਗਮਾ, ਸਾਰੀ ਸ੍ਰਿਸ਼ਟੀ ਦੇ ਮਾਲਕ ਸਤਿਗੁਰੂ, ਅਕਾਲ ਮੂਰਤ ਅਜੂਨੀ ਸੰਭਉ, ਮਨ ਸਿਮਰਤ ਠੰਡਾ ਥੀਵਾਂ ਜੀਉ। ਤੇਰੀ ਹਸਤੀ ਜਿਹੜੀ ਹੈ ਮੌਤ ਤੋਂ ਰਹਿਤ ਹੈ। ਇਸ ਸ਼ਬਦ ਵਿੱਚ ਜਿਹੜਾ ਮੂਲ ਮੰਤਰ ਦਾ ਝਲਕ ਸਾਨੂੰ ਨਜ਼ਰ ਆ ਰਹੀ ਹੈ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸਤਿਗੁਰੂ ਮਹਾਰਾਜ ਜੀ ਨੇ ਇੱਥੇ ਸਾਨੂੰ ਸਮਝਾਇਆ ਕਿ ਅਕਾਲ ਮੂਰਤ ਅਜੂਨੀ ਸੰਭਉ, ਮਨ ਸਿਮਰਤ ਠੰਡਾ ਥੀਵਾਂ ਜੀਉ। ਤੇਰੀ ਹਸਤੀ ਜਿਹੜੀ ਹੈ ਮੌਤ ਤੋਂ ਰਹਿਤ ਹੈ, ਤੈਨੂੰ ਮੌਤ ਦਾ ਡਰ ਨਹੀਂ ਸਤਾਉਂਦਾ, ਨਾ ਤੈਨੂੰ ਕਿਸੇ ਨੇ ਜਨਮਿਆ ਹੈ ਤੇ ਨਾ ਤੇਰੇ ਤੇ ਮੌਤ ਦਾ ਜਿਹੜਾ ਹੈ ਉਹ ਡਰਾਵਾ ਜਾਂ ਕੋਈ ਛਲਾਵਾ ਜਿਹੜਾ ਤੈਨੂੰ ਡਰਾ ਸਕੇ। ਤੂੰ ਅਕਾਲ ਹੈ, ਕਾਲ ਤੋਂ ਰਹਿਤ ਹੈ, ਮੌਤ ਤੋਂ ਰਹਿਤ ਹੈ, ਸਮੇਂ ਦਾ ਮੌਤ ਦਾ ਤੇਰੇ ਤੇ ਕੋਈ ਪ੍ਰਭਾਵ ਨਹੀਂ। ਤੂੰ ਜੂਨਾਂ ਵਿੱਚ ਵੀ ਨਹੀਂ ਆਉਂਦਾ ਕਿਉਂਕਿ ਤੂੰ ਅਜੂਨੀ ਹੈ। ਜਿਹੜਾ ਜੂਨਾਂ ਚ ਆਉਂਦਾ ਉਹ ਜੂਨੀ ਹੈ, ਜਿਹੜਾ ਅਜੂਨੀ ਹੈ ਜਿਹਦੇ ਅੱਗੇ ਐੜਾ ਲਗਾ ਅਜੂਨੀ, ਜੂਨਾਂ ਤੋਂ ਰਹਿਤ ਹੋ ਗਿਆ। ਤੇ ਆਪਣੇ ਆਪ ਤੋਂ ਹੀ ਜਿਹੜਾ ਪ੍ਰਗਟ ਹੋਇਆ, ਜਿਹਨੂੰ ਕਿਸੇ ਨੇ ਜਨਮ ਨਹੀਂ ਦਿੱਤਾ, ਸੰਭਵ ਸੰਭਵ ਭਾਵ ਕਿ ਆਪਾਂ ਪੜ੍ਹਦੇ ਸੈਭੰ, ਆਪਣੇ ਆਪ ਤੋਂ ਪ੍ਰਕਾਸ਼ ਹੋਇਆ ਹੈ, ਕਿਸੇ ਨੇ ਜਨਮ ਨਹੀਂ ਦਿੱਤਾ, ਜਾਇਆ ਨਹੀਂ, ਉਹ ਆਪਣੇ ਆਪ ਤੋਂ ਪ੍ਰਗਟ ਹੋ ਗਿਆ ਤੇ ਉਹਨੂੰ ਕਹਿੰਦੇ ਆ ਸੰਭਵ।
ਸਵੰਭੂ, ਸਵਯੰਭੂ, ਕਿ ਜਿਹੜਾ ਆਪਣੇ ਆਪ ਤੋਂ ਪ੍ਰਕਾਸ਼ ਹੋ ਗਿਆ, ਪ੍ਰਗਟ ਹੋ ਗਿਆ। ਤੇਰਾ ਜਿਹੜਾ ਨਾਮ ਹੈ, ਮਨ ਵਿੱਚ ਸਿਮਰ ਸਿਮਰ ਕੇ ਫਿਰ ਮੈਨੂੰ ਵੀ ਸ਼ਾਂਤੀ ਮਿਲਦੀ ਹੈ। ਮਨ ਸਿਮਰਤ ਠੰਡਾ ਥੀਵਾਂ ਜੀਉ, ਕਿ ਮੈਨੂੰ ਜਿਹੜਾ ਹੈ ਤੇਰਾ ਨਾਮ ਸਿਮਰ ਸਿਮਰ ਕੇ ਸ਼ਾਂਤੀ ਪ੍ਰਾਪਤ ਹੁੰਦੀ, ਮੇਰਾ ਹਿਰਦਾ ਸ਼ਾਂਤ ਹੋ ਜਾਂਦਾ, ਠੰਡਾ ਹੋ ਜਾਂਦਾ। ਤਪਦੇ ਹੋਏ ਵਿਕਾਰਾਂ ਦੀ ਅੱਗ ਵਿੱਚੋਂ ਮੈਨੂੰ ਸੜਦੇ ਹੋਏ, ਬਲਦੇ ਹੋਏ ਨੂੰ ਤਪਤ ਕੜਾਹਾ ਬੁਝ ਗਿਆ, ਗੁਰ ਸ਼ੀਤਲ ਨਾਮ ਦੀਓ। ਜਦੋਂ ਤੇਰੇ ਨਾਮ ਦੀ ਸੀਤਲਤਾ ਮੇਰੇ ਹਿਰਦੇ ਦੇ ਵਿੱਚ ਟਿਕ ਜਾਂਦੀ ਹੈ ਤੇ ਮੇਰਾ ਮਨ ਠੰਡਾ ਹੋ ਜਾਂਦਾ ਹੈ, ਵਿਕਾਰਾਂ ਦੀ ਅੱਗ ਬੁਝ ਜਾਂਦੀ ਹੈ। ਸਦਾ ਸੰਗੀ ਹਰ ਰੰਗ ਗੋਪਾਲਾ। ਪਰਮਾਤਮਾ ਆਪ ਹੀ ਸਾਰੀ ਸ੍ਰਿਸ਼ਟੀ ਦਾ ਪਾਲਣਹਾਰ ਹੈ। ਸਦਾ ਸੰਗੀ ਹਰ ਰੰਗ ਗੋਪਾਲਾ, ਸਦਾ ਸਭ ਜੀਵਾਂ ਦੇ ਅੰਗ ਸੰਗ ਰਹਿਣ ਵਾਲਾ ਜਿਹੜਾ ਹੈ, ਸਦਾ ਅੰਗ ਸੰਗੇ ਅਭੰਗੰ ਵਿਭੂਤੇ, ਤੇ ਸਭ ਸੁੱਖ ਦੇਣ ਵਾਲਾ ਹੈ। ਊਚ ਨੀਚ ਕਰੇ ਪ੍ਰਤਪਾਲਾ, ਜਗਤ ਦੇ ਵਿੱਚ ਉੱਚੇ ਅਖਵਾਉਣ ਵਾਲੇ ਤੇ ਨੀਵੇਂ ਅਖਵਾਉਣ ਵਾਲੇ, ਸਾਰੀ ਸ੍ਰਿਸ਼ਟੀ ਦਾ ਤੂੰ ਹੀ ਕਰਤਾ ਹੈ, ਤੂੰ ਹੀ ਦੁੱਖਾਂ ਦਾ ਹਰਤਾ ਹੈ। ਤੇਰੇ ਹੁਕਮ ਦੇ ਵਿੱਚ ਹੀ ਕੋਈ ਹੁਕਮੀ ਹੋਵਣ ਜੀ, ਹੁਕਮ ਮਿਲੈ ਵਡਿਆਈ, ਕਿਸੇ ਨੂੰ ਵਡਿਆਈ ਮਿਲ ਗਈ, ਕੋਈ ਉੱਤਮ। ਹੁਕਮੀ ਉੱਤਮ ਨੀਚ, ਹੁਕਮ ਲਿਖ ਦੁੱਖ ਸੁਖ ਪਾਈਐ, ਇੱਕ ਨਾਮ ਹੁਕਮੀ ਬਖਸ਼ੀਸ, ਇੱਕ ਹੁਕਮੀ ਸਦਾ ਧੁਆਈਐ। ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੇ ਨਾ ਕੋਏ। ਤੇਰੇ ਹੁਕਮ ਦੇ ਵਿੱਚ ਹੀ ਕੋਈ ਉੱਚਾ ਹੋ ਗਿਆ, ਕੋਈ ਨੀਵਾਂ ਹੋ ਗਿਆ, ਕੋਈ ਦੁੱਖ ਭੋਗ ਰਿਹਾ, ਕੋਈ ਸੁੱਖ ਭੋਗ ਰਿਹਾ, ਤੇਰਾ ਹੁਕਮ ਹੈ। ਨਾਮ ਰਸਾਇਣ ਮਨ ਤ੍ਰਿਪਤਾਇਨ, ਗੁਰਮੁਖ ਅੰਮ੍ਰਿਤ ਪੀਵਾਂ ਜੀਉ। ਪਰਮਾਤਮਾ ਦਾ ਨਾਮ ਜਿਹੜਾ ਸਭ ਰਸਾਂ ਦਾ ਸੋਮਾ ਹੈ, ਜੀਵਾਂ ਦੇ ਮਨ ਨੂੰ ਮਾਇਆ ਦੀ ਤ੍ਰਿਸ਼ਨਾ ਦੇ ਵੱਲੋਂ ਤ੍ਰਿਪਤ ਕਰਨ ਵਾਲਾ ਹੈ। ਗੁਰੂ ਦੀ ਸ਼ਰਨ ਪੈ ਕੇ ਆਤਮਿਕ ਜੀਵਨ ਦੇਣ ਵਾਲੇ ਉਸ ਨਾਮ ਦੇ ਰਸ ਨੂੰ ਮੈਂ ਰੋਜ਼ ਨਿਤਾ ਪ੍ਰਤੀ ਪੀਂਦਾ ਹਾਂ, ਅਨੁਦਿਨ। ਦੁੱਖ ਸੁੱਖ ਪਿਆਰੇ ਤੁਧ ਧਿਆਈ। ਹੇ ਪਿਆਰੇ ਪ੍ਰਭੂ, ਦੁੱਖ ਵਿੱਚ ਫਸਿਆ ਪਿਆ ਹਾਂ, ਚਾਹੇ ਸੁੱਖ ਵਿੱਚ ਵਸ ਰਿਹਾ ਹੋਵਾਂ, ਮੈਂ ਸਦਾ ਤੈਨੂੰ ਹੀ ਧਿਆਉਂਦਾ ਹਾਂ, ਤੇਰਾ ਹੀ ਧਿਆਨ ਧਰਦਾ ਹਾਂ। ਜਦੋਂ ਮੈਂ ਤੇਰੇ ਸਰੋਵਰ ਦੀ ਸੇਵਾ ਕਰਵਾ ਰਿਹਾ, ਮੈਂ ਉਦੋਂ ਵੀ ਬੜਾ ਖੁਸ਼ ਹਾਂ। ਜਦੋਂ ਅੰਮ੍ਰਿਤਸਰ ਬਣ ਰਿਹਾ ਹੈ, ਸੰਗਤਾਂ ਆ ਰਹੀਆਂ ਨੇ, ਤੇ ਜਿਸ ਸਮੇਂ ਮੈਨੂੰ ਤੱਤੀ ਤਵੀ ਤੇ ਬਿਠਾਇਆ ਗਿਆ, ਮੈਂ ਉਦੋਂ ਵੀ ਸ਼ਾਂਤ ਹਾਂ।
ਜੇ ਸੁੱਖ ਹੈ, ਮੈਂ ਤਾਂ ਵੀ ਤੈਨੂੰ ਹੀ ਅਰਾਧਦਾ ਹਾਂ, ਜੇ ਦੁੱਖ ਹੈ ਤੇ ਮੈਂ ਤਾਂ ਵੀ ਤੈਨੂੰ ਹੀ ਅਰਾਧਦਾ ਹਾਂ। ਪਰ ਅਸੀਂ ਸੁੱਖ ਵੇਲੇ ਪਰਮਾਤਮਾ ਨੂੰ ਭੁੱਲ ਜਾਂਦੇ, ਕਿਉਂਕਿ ਦਾਤ ਪਿਆਰੀ ਵਿਸਰਿਆ ਦਾਤਾਰਾ। ਪੁੱਤ ਮੰਗਦੇ ਹਾਂ, ਧੀਆਂ ਮੰਗਦੇ ਹਾਂ, ਕਾਰਾਂ ਕੋਠੀਆਂ ਮੰਗਦੇ ਹਾਂ, ਜੀਣ ਲਈ ਚੰਗਾ ਵੱਲ ਸਵੱਲ ਮੰਗਦੇ ਹਾਂ। ਮਹਾਰਾਜ ਆਹ ਵੀ ਦੇ ਦੇ, ਉਹ ਵੀ ਦੇ ਦੇ। ਜਦੋਂ ਮਿਲ ਜਾਂਦਾ ਹੈ ਤੇ ਦੇਣ ਵਾਲੇ ਨੂੰ, ਦੇਵਨਹਾਰ ਦਾਤਾਰ, ਮੈਂ ਨਿਤ ਚਿਤਾਰਿਆ, ਚਿਤਾਰਨਾ ਸੀ ਪਰ ਵੀ ਭੁਲਾ ਦਿੱਤਾ। ਹੁਣ ਦੇਵਣ ਵਾਲਾ ਭੁੱਲ ਗਿਆ, ਕਿਉਂ? ਦਾਤ ਪਿਆਰੀ ਹੋ ਗਈ, ਵਿਸਰਿਆ ਦਾਤਾਰਾ, ਦਾਤਾਰ ਵਿਸਰ ਗਿਆ, ਨਿਰੰਕਾਰ ਵਿਸਰ ਗਿਆ, ਦਾਤ ਪਿਆਰੀ ਹੋ ਗਈ। ਪਰ ਮਹਾਰਾਜ ਕਹਿੰਦੇ ਦੁੱਖ ਸੁੱਖ ਪਿਆਰੇ ਤੁਧ ਧਿਆਈ, ਦੁੱਖ ਤੇ ਸੁੱਖ ਵਿੱਚ ਜਿਹੜਾ ਤੈਨੂੰ ਧਿਆਉਣਾ। ਕਹਿੰਦੇ ਇੱਕ ਜਹਾਜ਼ ਡੁੱਬਦਾ ਪਿਆ, ਸਮੁੰਦਰ ਦੇ ਵਿੱਚ ਤੂਫਾਨ ਆ ਗਿਆ, ਜਹਾਜ਼ ਡੱਕੇ ਡੋਲੇ ਖਾਣ ਲੱਗਾ, ਸਾਰੇ ਚੀਕ ਚਿਹਾੜੇ ਪਾ ਕੇ ਬਹਿ ਗਏ। ਬੜੀਆਂ ਭਿਆਨਕ ਆਵਾਜ਼ਾਂ ਆ ਰਹੀਆਂ, ਸਮੁੰਦਰੀ ਜਹਾਜ਼ ਬੇੜਾ ਡੁੱਬਣ ਲੱਗਾ। ਜਦੋਂ ਬੇੜਾ ਡੁੱਬਣ ਲੱਗਾ, ਬੜੀਆਂ ਭਿਆਨਕ ਆਵਾਜ਼ਾਂ ਨੇ, ਸਾਰੇ ਕੋਈ ਆਪਣੇ ਪਰਿਵਾਰ ਦਾ, ਕੋਈ ਆਪਣੇ ਕਾਰੋਬਾਰ ਦਾ ਚੇਤਾ ਕਰ ਰਿਹਾ ਹੈ, ਯਾ ਕਿਵੇਂ ਸਾਂਭਿਆ ਜਾਵੇਗਾ, ਉਹ ਕਿਵੇਂ ਹੋਵੇਗਾ। ਕੋਈ ਕਿਸੇ ਤਰ੍ਹਾਂ, ਕੋਈ ਕਿਸੇ ਤਰ੍ਹਾਂ, ਮੈਂ ਤੇ ਉੱਥੇ ਚੱਲਿਆ ਸਾਂ, ਮੇਰਾ ਇੰਨਾ ਨੁਕਸਾਨ ਹੋ ਜਾਣਾ ਹੈ। ਕੋਈ ਕਿਸੇ ਤਰ੍ਹਾਂ, ਇੰਨਾ ਕੁ ਜ਼ਿਆਦਾ ਉੱਥੇ ਚੀਕ ਚਿਹਾੜਾ ਹੈ। ਕਹਿੰਦੇ ਸਾਰੇ ਰੌਲਾ ਪਾਈ ਜਾ ਰਹੇ, ਪਿੱਛੇ ਇੱਕ ਬਾਬਾ ਬੈਠਾ। ਉਹ ਚੁੱਪ ਬੈਠਾ ਤੇ ਸਾਰਿਆਂ ਨੇ ਪੁੱਛਿਆ, ਬਾਬਾ, ਸਾਰੇ ਤੇ ਪਤਾ ਹੈ ਕਿ ਮੌਤ ਦੇ ਮੂੰਹ ਚੱਲੇ ਆ, ਤੇ ਤੂੰ ਕਿਉਂ ਰੌਲਾ ਪਾ ਰਿਹਾ? ਉਹ ਕਹਿਣ ਲੱਗਾ, ਮੈਨੂੰ ਪਤਾ ਹੈ ਕਿ ਜਹਾਜ਼ ਨਹੀਂ ਡੁੱਬੇਗਾ, ਤੁਸੀਂ ਕਪਤਾਨ ਜਿਹੜਾ ਨਾ, ਕੈਪਟਨ ਪਾਇਲਟ ਜਿਹੜਾ ਇਹਦਾ, ਉਹਦੇ ਤੇ ਵਿਸ਼ਵਾਸ ਰੱਖੋ ਤੇ ਚੁੱਪ ਕਰਕੇ ਬਹਿ ਜਾਓ। ਉਹਨੇ ਉੱਚੀ ਸਾਰੀ ਆਵਾਜ਼ ਵਿੱਚ ਕਿਹਾ ਕਿ ਕੋਈ ਨਹੀਂ ਬੋਲੇਗਾ, ਮਨ ਨੂੰ ਡੋਲਣ ਤੋਂ ਬਚਾਓ, ਡੋਲੋ ਨਾ, ਪ੍ਰਮਾਤਮਾ ਦਾ ਧਿਆਨ ਧਰੋ ਤੇ ਸਾਰੇ ਸ਼ਾਂਤ ਹੋ ਕੇ ਬਹਿ ਜਾਓ। ਉਹ ਕਹਿੰਦੇ ਜਦੋਂ ਸਾਰਿਆਂ ਨੇ ਚੀਕ ਚਿਹਾੜਾ ਬੰਦ ਕੀਤਾ ਤੇ ਜਿਹੜਾ ਕਨਸੈਂਟਰੇਟ ਕੀਤਾ ਫਿਰ ਕਪਤਾਨ ਨੇ ਆਪਣੇ ਮਾਈਂਡ ਨੂੰ, ਜਿਹੜਾ ਇੱਕੋ ਪਾਸੇ ਉਹਦਾ ਖਿਆਲ ਹੋ ਗਿਆ, ਤੇ ਕਹਿੰਦੇ ਉਹ ਤੂਫਾਨ ਜਿਹੜਾ ਥੰਮ ਗਿਆ, ਕੋਈ ਸਮਾਂ ਰੁਕਿਆ ਤੇ ਤੂਫਾਨ ਵੀ ਥੋੜਾ ਜਿਹਨੇ ਜ਼ੋਰ ਫੜਿਆ ਸੀ ਉਹ ਮੱਧਮ ਹੋ ਗਿਆ। ਤੇ ਪਾਇਲਟ ਨੇ ਬੜੀ ਪਰਮਾਤਮਾ ਦੀ ਦਿੱਤੀ ਸੋਝੀ ਸਿਆਣਪ ਨਾਲ ਜਿਹੜਾ ਜਹਾਜ਼ ਹੈ ਨਾ, ਉਹ ਕੰਢੇ ਤੇ ਲਾ ਦਿੱਤਾ। ਤੇ ਸਾਰਿਆਂ ਨੇ ਬਾਬੇ ਦੇ ਪੈਰ ਫੜ ਲਏ, ਬਾਬਾ, ਧੰਨਵਾਦ ਤੇਰਾ। ਉਹ ਕਹਿਣ ਲੱਗਾ, ਮੇਰਾ ਕਾਹਦਾ ਧੰਨਵਾਦ? ਮੈਂ ਤੇ ਜਿਹੜੀਆਂ ਇਹ ਤੁਹਾਡੀਆਂ ਆਵਾਜ਼ਾਂ ਨੇ ਨਾ, ਇਹ ਜਿਹੜੀਆਂ ਤੁਹਾਡੀਆਂ ਚੀਕਾਂ ਸੀ, ਉਹਨਾਂ ਨੂੰ ਰੋਕਣ ਵਾਸਤੇ ਤੁਹਾਨੂੰ ਕਿਹਾ ਸੀ ਉੱਚੀ ਸਾਰੀ। ਮੇਰੀ ਇੱਕ ਉੱਚੀ ਆਵਾਜ਼ ਨੇ ਤੁਹਾਡੀਆਂ ਚੀਕਾਂ ਨੂੰ ਦੱਬ ਕੇ ਰੱਖ ਦਿੱਤਾ। ਤੇ ਇੱਕ ਬਾਬਾ ਉਹ ਵੀ ਸੰਸਾਰ 'ਚ ਆਇਆ, ਜਦੋਂ ਸਾਰੇ ਪਾਸੇ ਚੀਕ ਚਿਹਾੜਾ ਪੈ ਰਿਹਾ ਸੀ। ਕਲ ਕਾਤੀ ਰਾਜੇ ਕਸਾਈ ਧਰਮ ਪੰਖ ਪਰ ਉੱਡ ਰਿਹਾ। ਜ਼ਾਲਮ ਤੇ ਜ਼ੁਲਮ ਦਾ ਤੂਫਾਨ ਇੰਨਾ ਕੁ ਜ਼ਿਆਦਾ ਜਿਹੜਾ ਨਾ ਵੱਧ ਗਿਆ ਤੇ ਤਰਾਹ ਤਰਾਹ ਕਰ ਉੱਠੀ ਲੁਕਾਈ। ਤੇ ਇੱਕ ਬਾਬੇ ਨੇ ਜਦੋਂ ਇਹ ਆਵਾਜ਼ਾਂ ਸੁਣੀਆਂ ਤੇ ਫਿਰ ਬਾਬੇ ਨੇ ਉੱਚੀ ਸਾਰੀ ਆਵਾਜ਼ ਦਿੱਤੀ, ਸਤਨਾਮ ਵਾਹਿਗੁਰੂ। ਜਦੋਂ ਨਿਰੰਕਾਰ ਦਾ ਆਵਾਜ਼ਾ ਜਿਹਨੇ ਜਿਹਨੇ ਸੁਣਿਆ ਨਾ, ਉਹਦਾ ਮਨ ਸ਼ਾਂਤ ਹੋ ਗਿਆ ਕਿ ਇਹ ਕੌਣ ਆ ਗਿਆ? ਇਹ ਵਾਹਿਗੁਰੂ ਕਹਿਣ ਵਾਲਾ, ਇਹ ਸਤ ਕਰਤਾਰ ਦਾ ਹੋਕਾ ਦੇਣ ਵਾਲਾ, ਆਦਿ ਸੱਚ ਤੇ ਜੁਗਾਦਿ ਸੱਚ ਦਾ ਹੋਕਾ ਦੇਣ ਵਾਲਾ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ ਦਾ ਹੋਕਾ ਦੇਣ ਵਾਲਾ ਕੌਣ ਆ ਗਿਆ? ਪੁੱਛਿਆ, ਬਾਬਾ ਕੌਣ ਹੈ ਤੂੰ? ਬਾਬਾ ਕਹਿੰਦੇ ਕਿ ਮੇਰੇ ਤੋਂ ਪਹਿਲਾਂ ਕਈ ਆਏ ਨੇ, ਉਹ ਵੀ ਹੋਕਾ ਦੇ ਕੇ ਗਏ। ਉਹ ਬੜੇ ਆਏ ਨੇ, ਕਦੇ ਰਾਮ ਬਣ ਕੇ, ਕਦੇ ਰਹੀਮ ਬਣ ਕੇ। ਸਮੇਂ ਸਮੇਂ ਤੇ ਅਕਾਲ ਪੁਰਖ ਨੇ ਡਿਊਟੀ ਲਾਈ ਹੈ, ਪਰ ਇਸ ਵਕਤ ਅਕਾਲ ਪੁਰਖ ਨੇ ਮੈਨੂੰ ਆਪਣਾ ਰੂਪ ਦੇ ਕੇ ਭੇਜਿਆ। ਪਹਿਲਾਂ ਜਿੰਨੇ ਆਏ ਨੇ ਸ਼ਕਤੀ ਦੇ ਕੇ ਭੇਜਿਆ ਸੀ ਆਪਣੀ, ਮੈਨੂੰ ਆਪਣੀ ਸ਼ਕਤੀ ਵੀ ਦੇ ਦਿੱਤੀ ਤੇ ਮੈਨੂੰ ਆਪਣਾ ਰੂਪ ਵੀ ਦੇ ਦਿੱਤਾ। ਮੈਂ ਹੁਣ ਅਕਾਲ ਸਰੂਪ ਹੋ ਗਿਆ ਹਾਂ ਤੇ ਉਸ ਅਕਾਲ ਪੁਰਖ ਦਾ ਹੋਕਾ ਦੇਣ ਆਇਆ ਹਾਂ। ਤੇ ਜਿਹਨੇ ਜਿਹਨੇ ਬਾਬੇ ਦੇ ਹੋਕੇ ਨੂੰ ਸੁਣ ਲਿਆ ਨਾ, ਬਾਬੇ ਨੇ ਜਗਾਇਆ, ਜਿਹੜੇ ਸੁੱਤੇ ਰਹੇ, ਨਹੀਂ ਜਾਗੇ ਬਾਬੇ ਦਾ।